ਹਾਂਜੀ ਗਾਇਜ਼, ਅੱਜ ਦਾ ਛੇਵਾਂ ਬਲੌਗ ਆਪਾਂ ਕਰ ਰਹੇ ਹਾਂ ਸਟਾਰਟ ਤੇ ਆ ਚਕਾ ਰਹੇ ਹਾਂ ਮੰਮੀ ਨੂੰ ਆਪਣਾ ਚੱਕਮਾ। ਲੈ ਚੱਕ, ਅੰਦਰੋਂ ਵੀ ਚੱਕਣਾ। ਅੱਜ ਫੇਰ ਡੰਗਰਾਂ ਤੋਂ ਹੀ, ਬਸ ਡੰਗਰਾਂ ਤੋਂ ਹੀ ਹੋਣਾ। ਕਦੇ ਪੱਠੇ ਲਿਆਓ, ਕਦੇ ਕੀ ਕਰੋ, ਬਸ ਇਹਨਾਂ ਤੇ ਹੀ ਰਹਿਣਾ ਆਪਾਂ, ਹੋਰ ਤਾਂ ਕਿੱਥੇ ਜਾਣਾ। ਆ ਪਈਆਂ ਟੋਕਰੀਆਂ ਭਰਨੀਆਂ ਪੈਣੀਆਂ ਨੇ ਸੇਬ ਕੋ। ਇੱਕ ਚੋਬਰ ਆ ਦੇ ਪਾਇਆ ਹੋਇਆ, ਡਾਕਟਰ ਨੇ ਇਹਨੂੰ ਠੰਡ 'ਚ ਪਾਊ, ਫੇਰ ਤੁਰੂ ਇਹ। ਉਹ ਦੇਖ ਪਿਆ। ਦਿਲ ਦੀਆਂ ਗੱਲਾਂ ਦਿਲਾਂ 'ਚ ਰਹਿਣ ਦੇ। ਆ ਦੇਖੋ ਗਈ ਇੱਧਰ, ਲੈ
ਆਹ ਤਾਂ ਪਾ ਲਊਗਾ, ਦੇਖੀ ਉਹ
ਲੜੀ ਜਾਂਦੀ ਆ ਆਪਸ 'ਚ। ਬਸ ਆ ਚੱਕ ਲਾ, ਇਹ ਚ ਪਾ ਜਾਂ ਪਾਉਣਾ ਉਹ ਚ।
ਆਹ ਪਾ ਦੇ ਇਹ 'ਚ, ਉਹ ਫਿਰ ਇੱਕ ਹੋ ਜੂਗਾ ਉਧਰੋਂ ਪਤਾ।
ਆ ਫੜ ਫੜ, ਐਂ ਫੜ ਕੇ ਰੱਖੀ, ਕੈਮਰੇ ਤੇ ਨਾ ਹੱਥ ਧਰਿਆ ਕਰ। ਮੇਰੇ ਦੂਜੇ ਉਹ ਫੋਨ ਦੇ ਬੂਟ ਜੇ ਪਾ ਦਿੰਦੇ।
ਪਾਏ ਆਉਣੇ ਸੀ, ਚੱਲ ਹੁਣ ਰਹਿਣ ਦੇ, ਚੱਪਲਾਂ ਹੀ ਧੋ ਲਈ।
ਲੈ ਚੱਕ। ਲੋ ਵੀ ਗਾਇਸ, ਦੂਜਾ ਟੋਕਰਾ ਚਕਾਤਾ, ਆਪਾਂ ਤੀਜਾ ਭਰਦੇ ਹਾਂ ਆਪਾਂ। ਸਾਰੇ ਪਾ ਦਾ ਇਹ ਚ। ਗਾਇਸ, ਤੀਜਾ ਟੋਕਰਾ ਆਪਾਂ ਭਰ ਲਿਆ। ਆ ਗਈ ਮਾਤਾ ਤੇ ਚਕਾਉਨੇ ਆ। ਲੈ ਚੱਕ ਮਾ।
ਲਾਈਟ ਬੰਦ ਕਰ।
ਕਰ ਦਿੰਦਾ। ਲੋ ਵੀ ਗਾਇਸ, ਬਾਕੀ ਚਲੋ ਤੁਹਾਨੂੰ ਜਾਣ ਲੱਗੇ ਦਿਖਾਵਾਂਗੇ। ਹੁਣ ਆਪਾਂ ਲਾਉਣ ਜਾਣੀ ਆ ਕਲਾਸ ਤੇ ਅੱਜ ਵੀ ਆਪਾਂ ਬੱਸ ਤੇ ਨਹੀਂ ਜਾਣਾ, ਆਪਾਂ ਬਾਈਕ ਤੇ ਜਾਵਾਂਗੇ, ਠੀਕ ਹੈ ਨਾ ਗਾਇਸ? ਚਲੋ ਮਿਲਦੇ ਆ, ਦਿਖਾਵਾਂਗੇ ਤੁਹਾਨੂੰ ਫਿਰ ਰਾਹ 'ਚ। ਲੋ ਵੀ ਗਾਇਜ਼, ਆਪਾਂ ਮੋਟਰਸਾਈਕਲ ਕੱਢ ਲਿਆ ਬਾਹਰ ਤੇ ਹੁਣ ਕਰਾਂਗੇ ਸਟਾਰਟ ਆਪਾਂ, ਠੀਕ ਹੈ ਨਾ? ਫਿਰ ਚੱਲਦੇ ਆ ਆਪਾਂ ਆਪਣੇ ਪੜਨ। ਹਾਂਜੀ ਗਾਇਜ਼, ਹੁਣ ਆਪਾਂ ਆਪਣਾ ਪਿੰਡ ਲੰਘ ਚੁੱਕੇ ਆ, ਟੱਪ ਚੁੱਕੇ ਆ ਤੇ ਧੁੰਦ ਦੇਖੋ ਇੱਧਰ।
ਠੀਕ ਹੈ ਨਾ? ਲੈ ਆਸੇ ਪਾਸੇ ਦੇਖ ਲਓ, ਬਹੁਤ ਜ਼ਿਆਦਾ ਧੁੰਦ ਆ। ਤੇ ਬਾਕੀ ਤੁਹਾਨੂੰ ਆਪਣੇ ਸ਼ਹਿਰ ਪਹੁੰਚ ਕੇ ਦਿਖਾਉਂਦੇ ਆ ਜੋ ਵੀ ਆਪਣਾ ਅਗਲਾ ਪ੍ਰੋਸੈਸ। ਹਾਂਜੀ ਗਾਇਜ਼, ਹੁਣ ਆਪਾਂ ਪਹੁੰਚ ਚੁੱਕੇ ਆ ਆਪਣੇ ਹੋਰ ਸਕੂਲਾਂ ਦੇ। ਬਾਈਕ ਅੱਜ ਆਪਾਂ ਇੱਥੇ ਖੜਾਈ ਆ ਸਟੈਂਡ 'ਚ, ਤੇ ਉਹ ਜਾਂਦਾ ਮੋਟਾ, ਤੇ ਆਪਾਂ ਚੱਲੇ ਆ ਹੁਣ ਕਲਾਸ ਲਾਉਣ ਬੱਸ ਅੱਡੇ। ਆ ਚੱਲੀ। ਲੋ ਵੀ ਚੋਬਰੋ, ਮੈਂ ਤੇ ਮੋਟਾ ਬਹਿ ਚੁੱਕਿਆ ਬੱਸ 'ਚ, ਤੇ ਬੱਸ ਤੁਰ ਪਈ ਆਪਣੀ ਬਰਨਾਲੇ ਨੂੰ। ਤੁਸੀਂ ਦੇਖ ਸਕਦੇ ਹੋ ਖਾਲੀ ਆ। ਪਿੱਛੇ ਆਪਾਂ ਤਾਂ ਬਹਿੰਦੇ ਕੋਈ ਕੰਫਰਟੇਬਲ ਲੱਗਦੇ ਆ ਆਪਾਂ ਪਿੱਛੇ ਬਹਿਣ ਨਾਲ। ਤੇ ਬਾਕੀ ਤੁਹਾਨੂੰ ਬਰਨਾਲੇ ਪਹੁੰਚ ਕੇ ਦਿਖਾਵਾਂਗੇ ਆਪਾਂ। ਅੱਜ ਮੈਂ ਆਪਦੀ ਆਊਟਫਿਟ ਦਿਖਾਉਣੀ ਭੁੱਲ ਗਿਆ ਘਰੇ, ਬਾਕੀ ਭੇਜੀ ਸੀਗੀ ਮੈਨੂੰ। ਤੇ ਅੱਜ ਦੱਸੋ ਘੈਂਟ ਲੱਗਦਾ ਪਿਆ ਕੰਮ, ਠੀਕ ਹੈ ਨਾ? ਤੇ ਇੱਧਰ ਦੇਖੋ ਕਿਉਂ ਚੋਬਰ ਤਾਂ ਸੋਹਣਾ ਹੀ ਆ, ਬਥੇਰਾ ਸੋਹਣਾ ਇਹ। ਉਹ ਕਹਿਣਾ ਚਾਹੁੰਦਾ ਤੂੰ?
ਨਾ ਨਾ, ਕੁਛ ਨਹੀਂ।
ਨਾ, ਕੁਛ ਨਹੀਂ ਕਹਿਣਾ ਚਾਹੁੰਦਾ ਇਹ। ਚਲੋ ਬਾਕੀ ਮਿਲਦੇ ਆ ਫਿਰ, ਦਿਖਾਉਂਦੇ ਆ ਤੁਹਾਨੂੰ ਅਗਲਾ ਪ੍ਰੋਸੈਸ।
ਉਹ ਮਤਲਬ ਵੀ
ਲੋ ਵੀ ਹੁਣ ਆਪਣੀ ਬੱਸ ਖੜੂਗੀ ਤੇ ਆਪਾਂ ਲੱਗੇ ਉਤਰਨ। ਆ ਜਾ ਵੀ, ਲੈ ਵੀ ਆ ਜਾ, ਇੱਧਰ ਹੀ ਚੱਲਦੇ। ਕਾਪੀ ਲੈਣੀ ਆ? ਆ ਜਾ, ਇੱਧਰ ਦੀ ਚੱਲਦੇ ਫਿਰ। ਛੱਡ ਕਾਪੀ ਕਾ ਜਾਂਦੇ ਹੋਏ ਲੈ ਲਾਂਗੇ, ਤੂੰ ਮੇਰੇ ਤੋਂ ਫੋਟੋ ਖਿੱਚ ਲਈ। ਲੋ ਵੀ ਸੇਵਕੋ, ਆਪਾਂ ਪਹੁੰਚ ਚੁੱਕੇ ਆ। ਧੁੰਦ ਆਹ ਟਾਈਮ ਨਹੀਂ ਤਾਂ ਧੁੱਪ ਆ ਜਾਂਦੀ ਆ, ਪਰ ਆਈ ਨਹੀਂ ਹੁਣ। ਕੀ ਕਹਿਣਾ ਚਾਹੋਗੇ, ਧੁੱਪ ਨਹੀਂ ਨਿਕਲੀ?
ਠੰਡ ਬਹੁਤ ਆ, ਪੂਰਾ ਚੱਲ ਰਿਹਾ ਵਾ।
ਠੰਡ ਬਹੁਤ ਆ ਤੇ ਹਵਾ ਬਹੁਤ ਚੱਲ ਰਹੀ ਆ ਠੰਡੀ ਠੰਡੀ, ਉੱਤੋਂ ਟੋਰ ਸ਼ੋਰ ਜੀ ਲਾਉਂਦਾ ਇਹ ਬਾਹਲੀ, ਆਪਾਂ ਤੇ ਟੋਪੀ ਲਾਉਂਦੇ ਆ ਹਨਾ। ਚਲੋ ਦੇਖਦੇ ਆ, ਚਲੋ ਕਲਾਸ 'ਚ ਚੱਲੇ ਆ ਹੁਣ ਆਪਾਂ, ਤਾਂ ਮਿਲਦੇ ਆ ਫਿਰ।
ਟੌਰ ਕਾਹਦੀ ਆ?
ਲੋ ਵੀ ਜੱਟੋ, ਆਪਾਂ ਪਹੁੰਚ ਚੁੱਕੇ ਆ ਆਪਣੀ ਕਲਾਸ ਨੂੰ ਕੋਲੇ, ਤੇ ਅੱਜ ਆਇਆ ਨਹੀਂ ਉਹ ਆਪਣਾ ਯਾਰ, ਉਹਦੇ ਨਾਲ ਹੀ ਮੰਗੇ ਮੰਗੇ ਲਾਵਾਂਗੇ ਜਦੋਂ ਆਇਆ, ਐਟਮਾਂ ਊਟਮਾਂ ਲਾਵਾਂਗੇ ਉਹਦੇ ਨਾਲ। ਬਾਕੀ ਤੁਹਾਨੂੰ ਫੇਰ ਦਿਖਾਉਣੇ ਆ ਐਟਮਾਂ ਲਾਉਂਦੇ ਹੋਏ ਉਹਦੇ ਨਾਲ। ਚੁੱਕਿਆ ਚੋਬਰ ਆਪਣਾ ਯਾਰ, ਇਹਨੂੰ ਆਪਾਂ ਫੋਨ ਲਾਉਣ ਲੱਗੇ ਸੀ, ਐਟਮ ਲਾਉਣੀ ਸੀ ਇਹਦੇ ਤੇ ਕੋਈ ਨਾ ਕੋਈ, ਪਰ ਇਹ ਸਾਲਾ ਪਹੁੰਚ ਹੀ ਗਿਆ। ਇਹਦੇ ਨਹੀਂ ਐਟਮ ਲਾਉਣੀ ਲੱਗੇ ਸੀਗੇ ਅਸੀਂ। ਕਿਵੇਂ ਫਿਰ, ਕਿਵੇਂ ਫਿਰ ਯਾਰ, ਕਿਵੇਂ ਫਿਰ?
ਤੂੰ ਮੇਰਾ ਫੋਨ ਦਿਖਾ,
ਕਿਉਂ ਰਹਾ ਵਾ? ਲੈ ਕਿਵੇਂ ਫਿਰ?
ਦੂਜੇ ਪਾਸੇ ਦਿਖਾ।
ਨਾ
ਲੈ
ਅੱਜ ਇੰਨਾ ਲੇਟ ਹੋ ਗਿਆ
ਨਾ ਦੇਖਦਾ ਮੈਂ।
ਨਾ। ਉਹ ਤਾਂ ਜਿੰਦਾ ਲਈ ਬੈਠੇ ਆ, ਆਏ ਤਾਂ ਹੈ ਨਹੀਂ ਕੋਈ।
ਅੱਛਾ ਚੱਲ ਵਧੀਆ,
ਮੂਹਰੋਂ ਤਾਂ ਖੁੱਲਾ ਗਾ, ਅੰਦਰੋਂ ਜਿੰਦੇ ਲੱਗੇ ਨੇ।
ਕੋਈ ਨਹੀਂ, ਕੋਈ ਗੱਲ
ਵਧੀਆ ਗੱਲ ਆ। ਤੂੰ ਦੱਸ ਵਧੀਆ ਗੱਲ ਆ। ਦੇਖ ਲੈ, ਲੈ ਦੇਖਣ ਲੱਗਿਆ ਵੀ ਵਲੌਗ ਬਣਾਉਂਦੇ ਆ ਇਹ ਨਹੀਂ। ਲੋ ਵੀ ਗਾਇਜ਼, ਹੁਣ ਅਸੀਂ ਲਾਉਣ ਲੱਗੇ ਆ ਉਹਦੇ ਮੋਟਰਸਾਈਕਲ ਨਾਲ ਐਟਮ, ਉਹਦਾ ਮੋਟਰਸਾਈਕਲ ਕਰਨ ਲੱਗੇ ਆਪਾਂ ਗਾਇਬ। ਚਾਬੀ ਲਾ ਮੋਟੇ, ਅੱਜ ਅਸੀਂ ਚਾਬੀ ਲੈ ਕੇ ਆਏ ਕੋਈ। ਅਰੇ ਲੱਗ ਗਈ, ਦੇਖ ਲੈ ਚਾਬੀ ਲੱਗ ਗਈ।
ਲੱਗੀ।
ਚੱਲ ਚੱਕ ਇਹਨੂੰ ਉੱਥੇ ਲੁਕੋ ਕਿਤੇ ਗੱਡੀ ਗੁੱਡੀ ਦੇ ਓਲੇ, ਗੱਡੀ ਗੁੱਡੀ ਦੇ ਓਲੇ ਲੁਕੋ ਇੱਥੇ।
ਸਟਾਰਟ ਕਰ। ਉਹ ਨਾ ਸਟਾਰਟ ਕਰਕੇ ਨਹੀਂ ਆਈਂ ਕਰ। ਫਿਰ ਤੁਹਾਨੂੰ ਪਤਾ ਲੱਗ ਜੂ। ਚਾਬੀ ਕੱਢ ਲਈ, ਚਾਬੀ ਦਾ ਉਹਨੂੰ ਪਤਾ ਲੱਗੇ ਵੀ ਚਾਬੀ ਲੈ ਕੇ ਆਇਆ। ਲੋ ਗਾਇਸ, ਆਪਾਂ ਕਰਤਾ ਮੋਟਰਸਾਈਕਲ ਗਾਇਬ। ਓਏ ਉਰੇ ਪਰੇ ਲਾ, ਕਿਤੇ ਹੋਰ ਲਾ। ਓਏ ਇਹਦੇ ਉੱਲੇ ਲਾ, ਇੱਧਰ ਲਾ। ਓਏ ਇਹਦੇ ਉੱਲੇ ਲਾ, ਇੱਥੇ ਲਾ, ਐ ਘੁਮਾ ਕੇ, ਜਾਂ ਕਿਤੇ ਹੋਰ ਪਾਸੇ ਲਾ ਦੇ, ਇੱਥੇ ਹੀ ਲਾ ਦੇ।
ਨਿਕਲ ਨਹੀਂ।
ਉਹ ਆ ਗਿਆ। ਜਾ ਤੇ ਭੈਣ ਦਾ ਸਾਡਾ ਵਲੌਗ ਖਰਾਬ ਕਰਤਾ ਤੂੰ।
ਲੋਕ ਹੀ ਤੋੜਦਾ।
ਲੋਕ ਤੋੜਤਾ ਇਹਦਾ ਲੋਕ।
ਕੀ? ਓਏ ਲੋਕ ਲੱਗੇ ਤੇ ਜਾ ਰਿਹਾ।
ਕਵਰ ਆ ਗਿਆ, ਤੋੜਤਾ।
ਲੋਕ ਤੋੜਤਾ।
ਹਾਂ ਤੋੜਿਆ, ਸੱਚੀ ਗੱਲ ਆ। ਉਹ ਤੇ ਆ ਕੇ ਚੈੱਕ ਕਰਕੇ ਦੇਖ। ਔਰ ਰੁਕ ਜਾ, ਹੌਲੀ ਚੱਲ। ਗਈ ਛੇਤੀ ਵਾਲਾ ਆਇਆ, ਛੇਤੀ ਵਾਲਾ ਆ ਗਿਆ ਹੈਗਾ ਇਸ ਨਿਕਲ ਬਾਹਰ, ਛੇਤੀ ਗਿਆ ਇਹ। ਨਹੀਂ ਤਾਂ ਆਪਾਂ ਇਹਨੂੰ ਤੰਗ ਕਰਦੇ ਥੋੜਾ ਜਿਹਾ ਹੋਰ। ਉਹ ਨਹੀਂ ਤੋੜਿਆ, ਖੋਲਿਆ ਸੀ ਇਹ।
ਲੋਕ ਨਹੀਂ ਖੋਲੇ। ਕਿਵੇਂ ਖੋਲਿਆ ਸੀ?
ਮੈਂ ਉਹ ਨਹੀਂ ਦੱਸਣਾ, ਉਹ ਰਾਜ ਨੇ ਸਾਡੇ।
ਉਹ ਮਾਸਟਰ ਕੀ ਹੈ?
ਸਾਡੇ ਕੋਲੇ, ਹਾਂ ਮਾਸਟਰ ਕੀ ਹੈ ਸਾਡੇ ਕੋਲੇ।
ਦੱਸ ਕਿਹਦਾ ਖੋਲਦੀ ਆ? ਹਾਂ, ਗੱਡੀ ਦਾ ਵੀ ਖੋਲ ਸਕਦੇ ਆ।
ਦੱਸ ਕਿਹੜੀ ਦਾ ਖੋਲੀਏ ਬੋਰਡ? ਹੁਣ ਦੇਖਣ ਲੱਗਿਆ ਕਿਹਦਾ ਖੋਲਣਾ।
ਮਾਸਟਰ ਸਕੂਟੀ ਦੇ ਖੋਲ।
ਚਲੋ ਫਨ ਹੋ ਗਿਆ ਬਹੁਤ, ਫੇਰ ਕਰਦੇ ਗੱਲਾਂ ਗਾਈਜ਼। ਬਣਾਉਣੇ ਆਪਾਂ ਅਗਲੀ ਵੀਡੀਓ ਰੁਕ ਰੱਖ ਕੇ ਕਿਤੇ।
ਨਾ ਤੈਨੂੰ ਸਾਰੇ ਬਲੌਗ ਬਾਰੇ ਸੁਣਨ ਦੀ ਲੋੜ ਨਹੀਂ ਹੈਗੀ, ਤੁਸੀਂ ਉਹ ਗੱਲ ਸੁਣੋ।
ਤੇ ਇੱਥੋਂ ਨਹੀਂ ਲੰਘੀ ਨਹੀਂ ਕਹਿਣਾ ਅੱਜ ਤਾਂ। ਹਾਂ ਸੁਣਾ ਕੇ ਸੁਣ ਗਿਆ
ਬੋਲ ਬੋਲ।
ਗਾਈਜ਼। ਇਹੜੇ ਨਾ ਇੱਥੇ ਕੁੜੀ ਕੋਈ ਛੇ
ਗਾਈਜ਼, ਇਹ ਕੋਈ ਗੱਲ ਹੈ ਨਹੀਂ ਗੀ।
ਗਾਈਜ਼, ਇਹੜੇ ਨਾ ਕੁੜੀ ਕੋਈ ਬਹੁਤ ਸੋਹਣੀ ਲੱਗੀ ਇਹਨੂੰ ਇੱਕ, ਤੇ ਅਸੀਂ ਕਿਹਾ ਪ੍ਰਪੋਜ਼ ਮਾਰਦੇ, ਇਹ ਗਿਆ ਨਹੀਂ ਪ੍ਰਪੋਜ਼ ਮਾਰਨ।
ਗਾਈਜ਼, ਬੋਲਣਾ ਇਹ ਕੀ ਚਾਹੁੰਦਾਗਾ, ਮੈਂ ਵੀ ਨਹੀਂ ਸਮਝ ਪਾ ਰਿਹਾ। ਇਹ ਆਪਾਂ ਗੱਲ ਹੁਣ ਪੂਰੀ ਕਰ ਰਹੇ ਆ, ਇਹ ਕਰ ਰਹੇ ਨੇ, ਇਹ ਕਰ ਰਹੇ ਨੇ, ਇਹ ਕਰ ਰਹੇ ਨੇ ਗੱਲ।
ਤੇ ਗਾਈ ਦੇਖਿਓ ਹੁਣ ਇਹ ਕੀ ਦੇਖ ਰਹੇ ਆ, ਕੀ ਦੇਖ ਰਹੇ ਆ ਫਿਰ ਦੱਸ ਕੀ ਦੇਖ ਰਹੇ ਆ?
ਗਾਈਜ਼, ਹਾਂ ਦੇਖ ਰਹੇ ਆ। ਫੋਨ।
ਕਿਹੜਾ ਫੋਨ ਦੇਖ ਰਹੇ ਆ?
ਜਿਹੜਾ ਸਾਹਮਣੇ ਆ।
ਦੇਖੋ ਗਾਈਜ਼, ਆ ਗਿਆ ਆ ਗਿਆ ਆ ਗਿਆ। ਆ ਦੇਖੋ ਗਾਈਜ਼, ਗਾਈਜ਼ ਆ ਦੇਖੋ, ਲੈ ਦੇਖੋ ਗਾਈਜ਼ ਇਹਨੂੰ, ਇਹ ਮੈਨੂੰ, ਇਹ ਗਾਈ ਮੈਨੂੰ ਕਹਿੰਦਾ ਹੁਣ। ਲੋ ਗਾਈਜ਼, ਹੁਣ ਆਪਣੀ ਹੋ ਚੁੱਕੀ ਹੈ ਕਲਾਸ ਸਮਾਪਤ ਤੇ ਆ ਗਿਆ ਚੋਬਰ ਭੱਜਦਾ ਭੱਜਦਾ ਆਇਆ ਵੀ ਮੋਟਰਸਾਈਕਲ ਚੱਕ ਕੇ ਲੈਣ, ਚਾਬੀ ਲੱਗਦੀ ਆ ਆਪਦਾ ਯਾਰ, ਇਹ ਮੇਰਾ ਆਪਦਾ ਆਉਂਦਾ ਰੇ ਬਾਈ, ਠੀਕ ਹੈ ਨਾ ਗਾਈਜ਼?
ਆਪਦਾ ਬਣਾਇਆ ਕਰ, ਆਪਦਾ ਬਣਾਇਆ ਕਰ।
ਇਹਦਾ ਮੋਟਰਸਾਈਕਲ ਆਪਾਂ ਚੱਕ ਕੇ ਲੈ ਕੇ ਆਣਾ। ਇੱਕ ਆ ਆਪਣੇ ਨਾਲ ਚੋਬਰ।
ਹਾਂ ਵੀ ਤੇਰਾ ਲਈਏ ਮੋਟਰਸਾਈਕਲ ਜਾਂ ਨਹੀਂ? ਗਈ ਭੱਜ ਕੇ ਆਇਆ ਅੰਦਰੋਂ ਵੀ ਕਦੇ ਹੋਰ ਕਦੇ ਲਾ ਕੇ ਨਾ ਚਾਬੀ ਭੱਜ ਜਾਣਾ।
ਜਦੋਂ ਕਦੇ ਚੋਰੀ ਹੋਈ ਨਾ, ਤੁਹਾਡਾ ਨਾਮ ਸਭ ਤੋਂ ਪਹਿਲਾਂ ਲਊਂਗਾ। ਕੋਈ ਨਹੀਂ, ਤੁਹਾਡਾ ਨੰਬਰ ਤਾਂ ਹੀ ਸੇਵ ਆ। ਨਾਲ ਦੀ ਨਾਲ ਕਹਿ ਦੇਣਾ ਵੀ ਉਹਨਾਂ ਦੋਨਾਂ ਤੋਂ ਕੋਲੇ ਜਾ ਕੇ ਪੁੱਛੋ।
ਚੱਲ ਠੀਕ ਆ, ਓਕੇ। ਗਾਈ ਅਸੀਂ ਪਹੁੰਚ ਚੁੱਕੇ ਆ, ਹੁਣ ਆ ਗਏ ਆਪਾਂ ਕਲਾਸ ਲਾ ਕੇ ਆਪਣੇ ਬੱਸ ਅੱਡੇ। ਗਾਈਜ਼ ਬੱਸ ਆਪਣੀ ਆਈ ਨਹੀਂ, ਮੈਂ ਤੇ ਚੋਬਰ ਖੜੇ ਆ। ਲੈ ਇੱਥੇ ਖੜਨੀ ਆਪਣਾ ਇੱਕ ਬੱਸ ਤੇ ਅੱਡਾ ਦੇਖ ਲਓ। ਲੈ ਗਾਈਜ਼ ਗਾਈਜ਼ ਗਾਈਜ਼, ਲੋ ਗਾਈਜ਼ ਆਪਣੀ ਬੱਸ ਪਹੁੰਚ ਚੁੱਕੀ ਆ। ਮੈਂ ਤੇ ਚੋਬਰ ਬੱਸ 'ਚ ਹੁਣ ਚੜਾਂਗੇ। ਇੱਥੇ ਹੀ ਆਉਣਾ ਇਹਨੇ, ਮੂੰਹ ਜਿਹਾ ਕੱਢਣਾ ਇਹਦਾ ਆਪਦਾ ਪੁੱਠਾ ਜਿਹਾ। ਚੱਕੋ ਗਾਈਜ਼, ਐ ਕਿਉਂ ਇਹ ਹੈਗਾ ਜੀ ਡਰਾਈਵਰੀ ਤਕੜੀ ਆ ਬਾਈ ਦੀ।
ਗਾਇਸ ਕੱਟ
ਗਾਈਜ਼ ਆ ਫਰੀ ਵਾਲੇ ਦੇਖ ਲਓ, ਧੱਕਾ ਸਹੀ ਕਰਦੇ ਪਏ ਆ। ਆਧਾਰ ਕਾਰਡ ਸਿਸਟਮ ਆ ਦੇਖ ਲਓ ਗਾਈਜ਼। ਲੋ ਗਾਈਜ਼ ਹੁਣ ਅਸੀਂ ਬਹਿਣ ਲੱਗਿਆ ਬੱਸ 'ਚ। ਆ ਚੱਕ ਮੋਟਾ ਚੜ ਗਿਆ, ਸਾਡੀ ਸੀਟ ਬੁੱਕ ਹੋ ਗਈ। ਹਾਂਜੀ ਗਾਈਜ਼ ਹੁਣ ਅਸੀਂ ਆ ਚੁੱਕੇ ਆ ਆਪਣੇ ਰਾਏਕੋਟ ਸ਼ਹਿਰ ਤੇ ਆ ਹੁਣ ਆਪਦੀ ਬਾਈਕ ਲਿਆਉਂਦਾ, ਮੈਂ ਇੱਧਰ ਆਪਦੀ ਬਾਈਕ ਲੈ ਕੇ ਆਉਂਗਾ। ਠੀਕ ਹੈ ਨਾ ਗਾਈਜ਼? ਠੀਕ ਹੈ ਨਾ ਗਾਈਜ਼? ਠੀਕ ਹੈ ਨਾ ਗਾਈਜ਼? ਇੱਕ ਗਾਈਜ਼ ਉਹ ਚੋਬਰ ਚਾਹ ਪੀਂਦਾ।
ਹੁਣ ਆਏ ਨੇ ਨਾ।
ਹਾਂਜੀ ਮੈਂ ਤੇ ਕਾਸ ਹੈ ਖਾਣ ਪੀਣ ਆਹ ਦੇ ਬੈਠਾ ਚੋਬਰ।
Leistung, die dich inspiriert. Das HP ZBook Ultra G1A mit Microsoft Copilot.
ਅਸੀਂ ਕਰਾਈਆਂ ਨੇ ਫਰਾਈਆਂ।
Dieses ultraflache Notebook ist bereit für deine größten Ideen.
ਇੱਥੇ ਆਵਾਜ਼ ਵੀ ਗਾਣੇ ਗੁਣੇ ਲੱਗੇ ਨੇ ਤਾਂ ਕਰਕੇ ਆਵਾਜ਼ ਇਸ ਤਰ੍ਹਾਂ ਬੋਲਦਾ ਪਿਆ ਮੈਂ।
Dank lokaler KI-Power von Microsoft Copilot und optimierter Leistung kannst du deine Kreativität überall entfalten.
ਤੇ ਬਾਕੀ ਤੁਹਾਨੂੰ ਆਪਾਂ ਖਾਣ ਪੀਣ ਤੋਂ ਬਾਅਦ ਦੱਸਦੇ ਹਾਂ ਜੋ ਅਗਲਾ process ਹੋਊਗਾ।
Ob Studium, Arbeit oder Reisen, das ZBook Ultra G1A ist dein vielseitiger
ਠੀਕ ਹੈ ਨਾ? ਖਾਣ ਪੀਣ ਲੱਗੇ ਆ। ਕੀ ਕੋਈ ਨਹੀਂ, ਆਹ ਦੇਖੋ ਰੁਕ ਜਾ, ਘੁਮਾ ਲਈਏ।
ਬਣਾ ਦੇ।
ਹਾਂਜੀ ਗਾਇਸ ਹੁਣ ਆਪਾਂ ਰਾਏਕੋਟ ਤੋਂ ਬਾਹਰ ਆ ਗਏ, ਆਪਣੇ ਪਿੰਡ ਪਹੁੰਚਣ ਵਾਲੇ ਆ। ਤੇ ਖਾ ਪੀ ਕੇ ਹੁਣ ਆਪਾਂ ਨਿਕਲੇ, ਆਪਾਂ ਹੁਣ ਚੱਲੇ ਆ ਘਰੇ। ਘਰੇ ਜਾਣ ਤੋਂ ਬਾਅਦ ਫਿਰ ਆਪਾਂ ਅਗਲਾ ਪ੍ਰੋਸੈਸ ਦਿਖਾਉਂਦੇ ਆ ਤੁਹਾਨੂੰ। ਤੇ ਦੇਖੋ ਗਾਇਸ ਅੱਜ ਤਾਂ ਬਲੌਗ ਜਮਾਂ ਹੀ ਨਹੀਂ ਨਿਕਲੀ ਤੇ ਬਾਕੀ ਚਲੋ ਦਿਖਾਉਂਦੇ ਫੇਰ। ਹਾਂਜੀ ਗਾਇਸ ਹੁਣ ਆਪਾਂ ਪਹੁੰਚ ਚੁੱਕੇ ਘਰੇ, ਉਹ ਖੜਾ ਆਪਣਾ ਚੋਬਰ। ਹਾਂਜੀ ਗਾਇਸ ਹੁਣ ਅਸੀਂ ਚੱਲੇ ਆ ਪੱਠੇ ਵੱਢਣ। ਆਹ ਦੇਖੋ ਪਿੱਛੇ, ਠੀਕ ਆ ਨਾ, ਆਪਣੀ ਪਈ ਆ ਟਰਾਲੀ ਆ, ਸਾਡੇ ਵਾਲਾ ਵੱਡਾ ਬੈਠਾ ਆ, ਨਿੱਕਾ ਚਲਾਉਂਦਾ ਗਾ ਬਾਈਕ। ਤੇ ਬਾਕੀ ਤੁਹਾਨੂੰ ਮਿਲਦੇ ਆ ਆਪਾਂ ਅੱਗੇ ਦਿਖਾਉਣੇ ਆ ਪੱਠੇ ਪੁੱਠੇ ਜਦੋਂ ਪਹੁੰਚ ਗਏ ਖੱਤੇ। ਠੀਕ ਹੈ ਨਾ ਗਾਇਸ? ਮੋਟਰ ਤੇ ਆ ਰੇ, ਠੀਕ ਹੈ ਨਾ।
ਸਾਡੇ ਕੁੱਤੇ ਰਾਖੀ ਰੱਖਦੇ ਆ ਪੱਠਿਆਂ ਦੀ।
ਹੋਰ ਗਾਇਸ ਡੋਗੀ ਕੀ ਰੱਖ ਲਿਆ ਰਾਖੀ।
ਆਇਆ ਤਾਂ ਨਹੀਂ ਕੋਈ, ਆਇਆ ਤਾਂ ਨਹੀਂ।
ਤੇ ਤੇ
ਆਇਆ ਤਾਂ ਨਹੀਂ ਕੋਈ ਪੱਠੇ ਵੱਢਣ? ਨਹੀਂ ਆਇਆ, ਕਹਿੰਦਾ ਨਹੀਂ ਆਇਆ। ਆਇਆ।
ਚਲੋ ਆਪਾਂ ਹੁਣ ਵੱਢਦੇ ਆ। ਆ ਸੱਚ ਆਪਾਂ ਨਹੀਂ ਵੱਢਣੇ ਅੱਜ, ਦੋਨੀ ਚੋਬਰ ਵੱਢਣਗੇ, ਅੱਜ ਆਪਾਂ ਚੱਕਾਂਗੇ, ਠੀਕ ਹੈ ਨਾ ਗਾਈਜ਼?
ਓਏ, ਵੱਡਾ ਭਰਾ ਬਹਿੰਦਾ ਹੁੰਦਾ, ਛੋਟੇ ਵੱਢਦੇ ਹੁੰਦੇ ਆ।
ਚਲੋ ਵੀ ਸੇਵਕੋ।
ਦੇਖ ਵੱਡੇ ਵੀਰੇ।
ਗਾਈਜ਼ ਅੱਜ ਮੇਰੇ ਥੋੜਾ ਜਿਹਾ ਹਨਾ, ਤੁਹਾਨੂੰ ਪਤਾ ਹੀ ਆ, ਆਪਾਂ ਅੱਜ ਇਹੀ ਵੱਢਣਗੇ। ਓਏ ਮੇਰਿਆ ਚੱਲ ਫਿਰ ਹੁਣ, ਚੱਲ ਕੋਈ ਨਹੀਂ। ਚਲੋ ਗਾਈਜ਼, ਬਾਕੀ ਤੁਹਾਨੂੰ ਪੱਠੇ ਵੱਢ ਕੇ ਭਰੀਆਂ ਰੱਖਾਂਗੇ, ਲੱਦਾਂਗੇ, ਧਰਾਂਗੇ, ਉਦੋਂ ਦਿਖਾਵਾਂਗੇ। ਹਾਂਜੀ, ਹੁਣ ਆਪਾਂ ਪੱਠੇ ਪੁੱਠੇ ਵੱਢ ਚੁੱਕੇ ਆ। ਦੇਖੋ ਆਪਣਾ ਕਿਆਰਾ ਹੋ ਗਿਆ ਖਾਲੀ ਆ, ਲੱਦ ਤੇ ਆਪਾਂ ਨਾਲ ਦੀ ਨਾਲ। ਤੇ ਬਾਕੀ ਤੁਹਾਨੂੰ ਹੁਣ ਆਪਾਂ ਚੱਲੇ ਆ, ਦੋ ਤਿੰਨ ਕੰਮ ਕਰਕੇ ਆਉਣੇ ਆ, ਉਹ ਵੀ ਦਿਖਾਉਣੇ ਆ ਤੁਹਾਨੂੰ ਰਾਹ 'ਚ। ਮਿਲਦੇ ਆ ਅੱਗੇ। ਹਾਂਜੀ ਗਾਈਜ਼, ਆਪਣੇ ਕੋਲੇ ਦੋ ਇੱਕੋ ਜਿਹੇ ਬੰਦੇ ਪਹੁੰਚ ਚੁੱਕੇ ਆ। ਹੈਲੋ, ਆਏ ਤਾਂ ਬੋਲ।
ਹਾਏ,
ਕੀ ਹਾਏ,
ਕੀ ਹਾਲ ਆ ਵੀਰੇ?
ਤੇ ਹੁਣ ਆਪਾਂ ਚੱਲੇ ਆ ਮਾੜਾ ਕੰਮ ਕਰਕੇ ਆਉਣਾ, ਤਾਂ ਆਪਾਂ ਚੋਬਰਾਂ ਨੂੰ ਫੋਨ ਕੀਤਾ ਸੀ। ਹਾਂਜੀ ਗਾਈਜ਼, ਮੈਂ ਦੋਨੇ ਮੱਠੇ ਤੇ ਚੱਲੇ ਆ ਆਪਾਂ ਕੰਮ। ਹਾਂਜੀ ਗਾਈਜ਼, ਹੁਣ ਆਪਾਂ ਪਹੁੰਚ ਚੁੱਕੇ ਆਪਣੇ ਪਿੰਡ ਦੇ ਗਰਾਊਂਡ 'ਚ, ਦੇਖ ਸਕਦੇ ਹੋ ਤੁਸੀਂ। ਤੇ ਠੀਕ ਹੈ ਨਾ, ਆਹ ਖੜੇ ਆਪਣੇ ਚੋਬਰ ਹੁਣੀ। ਤੇ ਆਪਾਂ ਹੁਣ ਕਰਨ ਲੱਗੇ ਬਲੌਗ ਦੀ ਸਮਾਪਤੀ, ਤੇ ਮਿਲਦੇ ਆ ਕੱਲ ਨੂੰ ਇੱਕ ਨਵੇਂ ਬਲੌਗ ਦੇ ਨਾਲ।